ਸਰਦਾਰ ਗੁਰਮੇਲ ਸਿੰਘ ਘਰਾਚੋਂ
ਜਿੰਦਾਬਾਦ। 10-15 ਦਿਨਾਂ ਦੇ ਵਿੱਚ ਵਿੱਚ ਇਹ ਡਿਸਮੈਂਟਲ ਹੋ ਜਾਣੀ ਆ।
ਅਸੀਂ ਧੰਨਵਾਦ ਕਰਦੇ ਗੁਰਮੇਲ ਸਿੰਘ ਘਰਾਚੋਂ ਦਾ ਜੀ ਤੇ ਭਗਵੰਤ ਮਾਨ ਜੀ ਦਾ ਜੀ।
10 ਦਿਨਾਂ ਦੇ ਵਿੱਚ, ਤਕਰੀਬਨ 10 ਦਿਨਾਂ ਦੇ ਅੰਦਰ ਅੰਦਰ ਇਹ ਲਾਈਨ ਕੱਢੀ ਜਾਊ।
ਕੈਂਸਰ ਵਾਂਗੂ 500 ਤੋਂ 600 ਘਰਾਂ ਨੂੰ ਲੱਗੀ ਹੋਈ ਸੀ। ਉਹ ਸਮੱਸਿਆ ਅੱਜ ਜਿਹੜੀ ਬਾਈ ਗੁਰਮੇਲ ਸਿੰਘ ਜੀ ਘਰਾਚੋਂ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਤੇ ਸਾਡਾ ਬਾਈ ਗੁਰਪ੍ਰੀਤ ਸਿੰਘ ਬਾਬਾ, ਜਿਨ੍ਹਾਂ ਦੀ ਮਿਹਨਤ ਸਦਕਾ, ਇਹਨਾਂ ਲੋਕਾਂ ਦੀ ਮਿਹਨਤ ਦੇ ਸਦਕਾ ਅੱਜ ਜਿਹੜੀਆਂ 34 ਸਾਲ ਪੁਰਾਣੀਆਂ ਤਾਰਾਂ ਤੇ ਜਿਹੜੇ ਉਹ ਪਿੱਲਰ ਲੋਕਾਂ ਦੇ ਘਰਾਂ ਚੋਂ ਨਿਕਲਣ ਜਾ ਰਹੇ ਨੇ, ਉਹ ਬਾਈ ਗੁਰਮੇਲ ਸਿੰਘ ਘਰਾਚੋਂ ਦੀ ਦੇਣ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਬਾਈ ਜੀ ਨੂੰ। ਤੁਹਾਡਾ ਇੱਥੇ ਪਹੁੰਚਣ ਤੇ ਸਵਾਗਤ ਵੀ ਕਰਦੇ, ਜੀ ਆਇਆਂ ਨੂੰ ਕਹਿੰਦੇ ਆ।
ਮਈ 1974 ਦੇ ਵਿੱਚ ਜਿਹੜੀ ਇਹ ਲਾਈਨ ਸਟਾਰਟ ਹੋਈ ਤੇ 1990 ਤੱਕ ਇਹ ਲਾਈਨ ਚੱਲੀ ਤੇ ਤਕਰੀਬਨ 34 ਸਾਲ ਹੋ ਗਏ ਸੀ ਅੱਜ ਇਹ ਲਾਈਨ ਨੂੰ ਬੰਦ ਪਈ, ਜਿਹਦੇ ਵਿੱਚ ਜਦੋਂ ਵੀ ਇਹ ਸਾਥੀ ਆਉਂਦੇ ਸੀ ਤਾਂ ਇਹੀ ਗੱਲ ਕਰਦੇ ਸੀ ਵੀ ਆਪਣੀ ਫਾਈਲ ਦਾ ਕੀ ਬਣਿਆ, ਤੇ ਬਾਰ-ਬਾਰ ਜਿੱਥੇ ਵੀ ਅਫਸਰ ਸੀਗੇ ਉਹਨਾਂ ਨੂੰ ਬਾਰ-ਬਾਰ ਕਾਲ ਕਰਾਉਂਦੇ ਸੀਗੇ। ਤੇ ਇਹਦੇ ਵਿੱਚ ਪੰਜ ਚੀਫ ਇੰਜੀਨੀਅਰ ਸੀਗੇ ਜਿਹੜੇ, ਉਹਨਾਂ ਦੀ ਇੱਕ ਕਮੇਟੀ ਬਣਾਈ ਗਈ। ਉਹਨਾਂ ਕਮੇਟੀ ਨੇ ਰਿਪੋਰਟ ਪੇਸ਼ ਕੀਤੀ ਤੇ ਉਹਦੇ ਵਿੱਚ ਪਾਇਆ ਗਿਆ ਵੀ ਇਹ 1990 ਤੋਂ ਜਿਹੜੀ ਇਹ ਲਾਈਨ ਬੰਦ ਆ ਗਈ ਤੇ ਹੁਣ ਆਪਾਂ ਨੂੰ ਇਸ ਦੀ ਲੋੜ ਨਹੀਂ ਹੈਗੀ ਤੇ ਇਹ ਪੱਟਣ ਦੇ ਯੋਗ ਆ। ਦੇਖੋ, ਅੱਧ ਤੋਂ ਜ਼ਿਆਦਾ ਜਿਹੜੀ ਲਾਈਨ ਆ ਉਹ ਨਿਕਲ ਚੁੱਕੀ ਆ ਤੇ ਜਿਹੜਾ ਸ਼ਹਿਰੀ ਏਰੀਆ ਉਸ ਦੀ ਸਿਰਫ ਲਾਈਨ ਰਹਿੰਦੀ ਆ। ਤੇ ਇਸ ਦੇ ਵਿੱਚ ਵੀ ਦੇਖੋ, ਸ਼ਹਿਰ ਦੇ ਵਿੱਚੋਂ ਕੱਟ ਲਗਾਇਆ ਜਾਂਦਾ ਗਾ, ਕੱਟ ਲਗਾ ਲਗਾ ਕੇ ਲਾਈਨ ਆ ਜਿਹੜੀ ਉਹ ਕੱਢੀ ਜਾ ਰਹੀ ਹੈਗੀ ਤੇ ਬਹੁਤ ਜਲਦੀ 10 ਦਿਨਾਂ ਦੇ ਵਿੱਚ, ਤਕਰੀਬਨ 10 ਦਿਨਾਂ ਦੇ ਅੰਦਰ ਅੰਦਰ ਇਹ ਲਾਈਨ ਕੱਢੀ ਜਾਊ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰਦਾਰ ਗੁਰਮੇਲ ਸਿੰਘ ਘਰਾਚੋਂ ਸਰਦਾਰ ਗੁਰਮੇਲ ਸਿੰਘ ਘਰਾਚੋਂ ਸਰਦਾਰ ਗੁਰਮੇਲ ਸਿੰਘ ਘਰਾਚੋਂ
ਜਿੰਦਾਬਾਦ। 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 ਜਿੰਦਾਬਾਦ।
ਹਾਂ ਜੀ, ਆਪਣਾ?
ਗੁਰਜੰਟ ਸਿੰਘ ਫੌਜੀ ਹੈ ਜੀ।
ਅੱਛਾ ਗੁਰਜੰਟ ਸਿੰਘ ਜੀ, ਤੁਸੀਂ ਪ੍ਰੀਤਨਗਰ ਮਹੱਲੇ ਦੇ ਰਹਿਣ ਵਾਲੇ ਹੋਗੇ। ਅੱਜ ਕੀ ਪ੍ਰੀਤਨਗਰ ਮਹੱਲੇ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਕਾਹਦੀ ਖੁਸ਼ੀ ਕਾਹਦੀ ਆ?
ਇਹ ਖੁਸ਼ੀ ਇਹੀ ਹੈ ਜੀ, ਸਰਦਾਰ ਗੁਰਮੇਲ ਸਿੰਘ ਘਰਾਚੋਂ ਨੇ ਜਿਹੜਾ ਇਹ ਕੰਮ ਕਰਾਇਆ ਜੀ, ਇਹ ਬਹੁਤ ਵਧੀਆ ਕਰਾਇਆ। ਤੇ ਇਦੋਂ ਪਹਿਲਾਂ ਗਊਸ਼ਾਲਾ 'ਚ ਤਾਰ ਜਾਂਦੀ ਸੀ, ਉਹ ਵੀ ਇਹਨਾਂ ਨੇ ਕਢਾਈ, ਉਹ ਤਾਂ ਕਢਾਤੀ, ਇਹ ਹੈਗੀ ਸੀ, ਇਹਦਾ ਪਰਪਸ ਚੱਲ ਰਿਹਾ ਸੀ, ਹੁਣ ਇਹਨੂੰ ਵੀ ਕਢਾਇਆ ਜਾ ਰਿਹਾ।
ਗੁਰਪ੍ਰੀਤ ਸਿੰਘ ਬਾਬਾ, ਜ਼ਿਲ੍ਹਾ ਯੂਥ ਮੀਤ ਪ੍ਰਧਾਨ, ਆਮ ਆਦਮੀ ਪਾਰਟੀ ਸੰਗਰੂਰ।
ਅੱਛਾ ਗੁਰਪ੍ਰੀਤ ਜੀ, ਅੱਜ ਤੁਸੀਂ ਗੁਰਮੇਲ ਸਿੰਘ ਘਰਾਚੋਂ ਦੇ ਹੱਕ ਦੇ ਵਿੱਚ ਨਾਅਰੇ ਲਗਾ ਰਹੇ ਹੋਗੇ। ਤੁਹਾਡੇ ਮਹੱਲੇ ਦੇ ਵਿੱਚ ਖੜੇ ਆਂਗੇ ਪ੍ਰੀਤਨਗਰ ਦੇ ਵਿੱਚ, ਬਹੁਤ ਜ਼ਿਆਦਾ ਤੁਹਾਡੇ ਵਿੱਚ ਖੁਸ਼ੀ ਦੀ ਲਹਿਰ ਦਿਖ ਰਹੀ ਹੈਗੀ ਇਸ ਪਬਲਿਕ ਦੇ ਵਿੱਚ, ਇਹ ਕੀ ਕਾਰਨ ਕੀ ਹੈ ਜੀ?
ਇਹ ਸਾਡੇ ਨਾ 22 ਸਾਲ ਪੁਰਾਣੀ, ਜਿੱਦਾਂ ਲਵਲੀ ਕਾਕੜਾ ਜੀ ਨੇ, ਸਾਡੇ ਪ੍ਰਧਾਨ ਜੀ ਨੇ ਦੱਸਿਆ ਹੈਗਾ ਵੀ 22 ਸਾਲ ਪੁਰਾਣੀ ਲਾਈਨ ਆ ਜਿਹੜੀ ਇਹ ਡਿਸਮੈਂਟਲ ਹੋਣ ਲਈ ਪਈ ਸੀ 22 ਸਾਲ ਤੋਂ। ਜੇ ਅਸੀਂ ਪਹਿਲਾਂ ਬਾਈ ਗੁਰਮੇਲ ਸਿੰਘ ਕੋਲ ਗਏ ਫਾਈਲ ਲੈ ਕੇ, ਤੇ ਉਹਨਾਂ ਨੇ ਸਰਦਾਰ ਭਗਵੰਤ ਮਾਨ ਜੀ ਕੋਲੇ ਗਏ, ਲੈ ਕੇ ਗਏ। ਉੱਥੇ ਜਾ ਕੇ ਫਿਰ ਉਹਨਾਂ ਨੇ ਸਾਡੀ ਮੰਗ ਨੂੰ ਮਤਲਬ ਕਿ ਸਵੀਕਾਰ ਕੀਤਾ ਤੇ ਉਸ ਤੋਂ ਬਾਅਦ ਇਹ ਅੱਜ ਇਹਦਾ ਟੈਂਡਰ ਲੱਗ ਚੁੱਕਿਆ, ਇਹ ਪੱਟਣੀ ਸ਼ੁਰੂ ਹੋ ਗਈ।
ਕਿੰਨਾ ਸਮਾਂ ਲੱਗ ਜੂਗਾ ਜੀ ਪੱਟਣ ਨੂੰ? ਕਿੱਥੋਂ ਤੋਂ ਕਿੱਥੇ ਤੱਕ ਇਹਦਾ ਜਾਲ ਵਿਛਿਆ ਹੋਇਆ?
ਸਮਾਣੇ ਸਾਈਡ ਤੋਂ ਆ ਰਹੀ ਤੀ ਜੀ ਤੇ ਭਵਾਨੀਗੜ੍ਹ ਦੇ ਸਿਰੇ ਤੇ ਆ ਕੇ ਇਹ ਉੱਥੇ ਕੰਮ ਹੁਣ ਮਤਲਬ ਕਿ ਦੁਬਾਰਾ ਜੋ ਵੀ ਵਿੱਚੋਂ ਥੋੜ੍ਹੀਆਂ ਦਿੱਕਤਾਂ ਆ ਰਹੀਆਂ ਨੇ ਸ਼ਹਿਰ 'ਚ ਜਾਂ ਮੰਡੀ ਕਰਕੇ ਆ ਰਹੀਆਂ ਸੀਗੀਆਂ, ਉਹਦੇ ਕਰਕੇ ਕੁਝ ਦਿਨ ਲਈ ਮਤਲਬ ਕਿ ਰੋਕਿਆ ਗਿਆ ਸੀ ਕੰਮ। ਹੁਣ ਦੁਬਾਰਾ ਫੇਰ ਸ਼ੁਰੂ ਆ ਕੰਮ। ਆਉਣ ਵਾਲੇ 10-15 ਦਿਨਾਂ ਦੇ ਵਿੱਚ ਵਿੱਚ ਇਹ ਡਿਸਮੈਂਟਲ ਹੋ ਜਾਣਾ।
ਲਵਲੀ ਸ਼ਰਮਾ ਕਾਕੜਾ ਜੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ, ਆਮ ਆਦਮੀ ਪਾਰਟੀ ਸੰਗਰੂਰ।
ਜੀ, ਗੁਰਮੇਲ ਸਿੰਘ ਘਰਾਚੋਂ ਦੇ ਹੱਕ 'ਚ ਤੁਸੀਂ ਨਾਅਰੇਬਾਜ਼ੀ ਹੋ ਰਹੀ ਹੈਗੀ, ਇਹ ਕੀ ਕਾਰਨ ਹੈ ਜੀ, ਕੀ ਮੈਟਰ ਕੀ ਹੈ ਜੀ?
ਦੇਖੋ, ਸਮੁੱਚਾ ਸ਼ਹਿਰ ਜਿਹੜਾ ਭਵਾਨੀਗੜ੍ਹ ਹੈ, ਅੱਜ ਉਹ ਗੁਰਮੇਲ ਸਿੰਘ ਦਾ ਧੰਨਵਾਦ ਕਰਦਾ ਥੱਕ ਨਹੀਂ ਰਿਹਾ, ਕਿਉਂਕਿ ਪਿਛਲੇ 22 ਸਾਲਾਂ ਤੋਂ ਜਿਹੜਾ ਸਾਡੇ ਸ਼ਹਿਰ ਭਵਾਨੀਗੜ੍ਹ ਦਾ ਇੱਕ ਬਹੁਤ ਵੱਡਾ ਮੁੱਦਾ ਸੀ, ਜਿਹੜਾ ਭਵਾਨੀਗੜ੍ਹ ਦੇ ਵਿੱਚੋਂ ਲੰਘਦੀਆਂ ਤਾਰਾਂ ਸੀ ਜਿਹੜੀਆਂ ਸ਼ਹਿਰ ਦੇ ਵਿੱਚੋਂ ਤਕਰੀਬਨ 7 ਕਿਲੋਮੀਟਰ ਦੀ ਜਿਹੜੀ ਲੰਮੀ ਲਾਈਨ ਸੀ ਸਾਡੀ, ਜਿਹੜੀ ਡੈੱਡ ਹੋ ਚੁੱਕੀ ਸੀ 22 ਸਾਲ ਪਹਿਲਾਂ, ਉਹਨੂੰ ਕਢਾਉਣ ਦੇ ਲਈ ਤਕਰੀਬਨ ਜਿਹੜੀਆਂ ਪਿਛਲੀਆਂ ਪਾਰਟੀਆਂ ਸੀ, ਰਾਜਨੀਤਿਕ ਪਾਰਟੀਆਂ, ਅਕਾਲੀ ਦਲ ਦੇ ਸਮੇਂ ਵੀ, ਕਾਂਗਰਸ ਦੇ ਸਮੇਂ ਵੀ ਬਹੁਤ ਜਿਹੜਾ ਜ਼ੋਰ ਲਾਇਆ ਉਹਨਾਂ ਪਾਰਟੀਆਂ ਦੇ ਨੇਤਾਵਾਂ ਨੇ, ਪਰ ਜਿਹੜੀ ਮਿਹਨਤ ਦਾ ਬੂਰ ਉਹ ਸਰਦਾਰ ਗੁਰਮੇਲ ਸਿੰਘ ਘਰਾਚੋਂ ਜੀ ਦੀ ਮਿਹਨਤ ਨੂੰ ਪਿਆ ਤੇ ਸ਼ਹਿਰ ਨਿਵਾਸੀਆਂ ਦੀ ਜਿਹੜੀ ਮੰਗ ਉਹ ਪੂਰੀ ਹੋਈ। ਕਿਉਂਕਿ ਇਹ ਜਿਹੜੀ ਲਾਈਨ ਸੀ 22 ਸਾਲ ਪਹਿਲਾਂ ਇਹ ਡਿਸਪੋਜ਼ਲ ਚੱਲਦੀ ਸੀ, ਡਿਸਪੋਜ਼ਲ ਤੋਂ ਬਾਅਦ ਇਹਨੂੰ ਡੈੱਡ ਕਰ ਦਿੱਤਾ ਗਿਆ ਸੀ, ਪਰ ਇਹਨੂੰ ਕੱਢਿਆ ਨਹੀਂ ਸੀ ਗਿਆ, ਕਿਉਂਕਿ ਜਦੋਂ ਬਾਰਿਸ਼ ਪੈਂਦੀ ਸੀ ਇਹ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਕਰੰਟ ਸੀਗਾ ਉਹ ਆਉਂਦਾ ਸੀ ਤੇ ਲੋਕਾਂ ਦੀ ਬਹੁਤ ਵੱਡੀ ਮੰਗ ਸੀ ਇਹ ਕਿ ਸਾਡੇ ਜਿਹੜੀਆਂ ਇਹ ਲਾਈਨ ਆ, ਇਹ ਜਿਹੜੇ ਪਿੱਲਰ ਨੇ ਸਾਡੇ ਘਰਾਂ ਦੇ ਵਿੱਚ, ਸਾਡੀ ਰਿਹਾਇਸ਼ ਦੇ ਵਿੱਚ ਲੱਗੇ, ਉਹਨਾਂ ਨੂੰ ਕਢਾਇਆ ਜਾਵੇ।
ਇਹ
ਰਾਜਵੀਰ ਸਿੰਘ ਰਾਜੂ ਹੈ ਜੀ ਮੇਰਾ ਨਾਮ। ਖੁਸ਼ੀ ਜੀ, ਅਸੀਂ ਵਰਕਸ਼ਾਪ 'ਚ ਕੰਮ ਕਰਦੇ ਹਾਂ ਉਰੇ ਜੀ, ਤੇ ਸਾਡੀ ਦੁਕਾਨ ਉੱਪਰ ਦੀ ਲੰਘਦੀ ਜੀ ਲਾਈਟ। ਸਾਡੀ ਕਈ ਵਾਰ ਅਸੀਂ ਕੋਈ ਲੋਹਾ ਸਿੱਧਾ ਕਰਦੇ ਹਾਂ ਜਾਂ ਖੜ੍ਹਾ ਕਰਦੇ ਹਾਂ, ਸਾਡੇ ਨਾਲ ਅਟੈਚ ਹੋ ਜਾਂਦਾ। ਕਈ ਵਾਰ ਕਰੰਟ ਵੀ ਸਾਡੇ ਇੱਕ ਦੋ ਬੰਦੇ ਦਾ ਲੱਗਿਆ ਮੀਂਹ ਪੈਂਦੇ 'ਚ, ਤੇ ਉਹਦੇ ਕਰਕੇ ਸਾਨੂੰ ਇਹ ਖੁਸ਼ੀ ਲਹਿਰ ਆ ਜੀ। ਪਹਿਲਾਂ ਮੈਂ ਦੋ ਤਿੰਨ ਪਾਰਟੀਆਂ ਆ ਕੇ ਵਗ ਗਈਆਂ ਜੀ। ਅਸੀਂ ਧੰਨਵਾਦ ਕਰਦੇ ਗੁਰਮੇਲ ਸਿੰਘ ਘਰਾਚੋਂ ਦਾ ਜੀ ਤੇ ਭਗਵੰਤ ਮਾਨ ਜੀ ਦਾ ਜੀ।
ਕੀ ਇਹ ਤੁਹਾਡੀ ਦੁਕਾਨ ਕਿਹੜੀ ਜਗ੍ਹਾ ਤੇ, ਵਰਕਸ਼ਾਪ ਕਿਹੜੀ ਜਗ੍ਹਾ ਤੇ, ਲਾਈਨ ਕਿੱਥੋਂ ਦੀ ਲੰਘ ਰਹੀ ਹੈ ਜੀ?
ਇਹ ਪ੍ਰੀਤ ਨਗਰ ਬਲਿਆਲ ਰੋਡ ਦੇ ਉੱਪਰ ਹੈ ਜੀ, ਵਰਕਸ਼ਾਪ ਸਤਨਾਮ ਦੀ ਜੀ।